ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ, ਸਟੀਲ ਮੈਨ ਆਫ ਇੰਡੀਆ, ਤੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇਟਲੀ ਦੇ ਵਿੱਚ, ਮਿਲਾਨ ਦੇ ਵਿੱਚ ਦੋ ਗਿਨੀਜ਼ ਬੁੱਕ ਵਰਲਡ ਰਿਕਾਰਡ ਤੋੜੇ ਨੇ, ਜੋ ਤੁਹਾਡੇ ਸਭ ਦੇ ਪਿਆਰ ਦੇ ਨਾਲ ਤੇ ਵਾਹਿਗੁਰੂ ਜੀ ਦੇ ਆਸ਼ੀਰਵਾਦ ਨਾਲ ਇਹ ਅਚੀਵਮੈਂਟ ਮੈਂ ਪ੍ਰਾਪਤ ਕੀਤੀ ਹੈ। ਤੇ ਮੈਂ ਜਿੱਤ ਕੇ ਜਦੋਂ ਦਿੱਲੀ ਆਇਆ ਤੇ ਦਿੱਲੀ ਦੀ ਸੰਗਤਾਂ ਨੇ ਬਹੁਤ ਸਨਮਾਨ ਦਿੱਤਾ, ਬਹੁਤ ਪਿਆਰ ਦਿੱਤਾ। ਫਿਰ ਮੈਂ ਆਪਣੇ ਇਲਾਕੇ ਇਸਮਾਇਲਾਬਾਦ ਆਇਆ ਤੇ ਇਸਮਾਇਲਾਬਾਦ ਦੇ ਲੋਕਾਂ ਨੇ ਬਹੁਤ ਪਿਆਰ ਦਿੱਤਾ, ਸਨਮਾਨ ਦਿੱਤਾ। ਤੇ ਮੈਂ ਜੋ ਵੀ ਕੁਝ ਕਰ ਰਿਹਾ, ਆਪਣੇ ਇਸਮਾਇਲਾਬਾਦ, ਆਪਣੇ ਇਲਾਕੇ ਤੇ ਕੁਰੂਕਸ਼ੇਤਰ ਡਿਸਟ੍ਰਿਕਟ, ਹਰਿਆਣਾ ਤੇ ਆਪਣੇ ਇੰਡੀਆ ਵਾਸਤੇ ਕਰ ਰਿਹਾ, ਕਿਉਂਕਿ ਹੁਣ ਸਟੀਲ ਮੈਨ ਆਫ ਇੰਡੀਆ ਦੇ ਨਾਲ ਨਾਲ ਹੁਣ ਸਟੀਲ ਮੈਨ ਆਫ ਵਰਲਡ ਦਾ ਖਿਤਾਬ ਵੀ ਆਪਾਂ ਨੂੰ ਮਿਲ ਗਿਆ ਹੈ। ਦੋ ਰਿਕਾਰਡ ਤੁਹਾਡੇ ਸਾਹਮਣੇ ਨੇ, ਇਹ ਬਹੁਤ ਸਾਲਾਂ ਦੀ ਮਿਹਨਤ ਨਾਲ ਆਪਾਂ ਅਚੀਵ ਕੀਤੇ ਨੇ। ਤੇ ਮੈਂ ਆਪਣੇ ਜੋ ਵੀ ਕੁਝ ਕਰ ਰਿਹਾ, ਆਪਣੇ ਇੰਡੀਆ ਨੂੰ ਵਰਲਡ ਲੈਵਲ ਤੇ ਲਿਜਾਣ ਲਈ ਕਰ ਰਿਹਾ, ਕਿਉਂਕਿ ਅੱਜ ਆਪਾਂ ਸਿੰਘ ਹੈਗੇ ਆ ਤੇ ਸਿੰਘ ਕੀ ਮੰਗਦੇ ਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਅਸੀਂ ਸਾਰੇ ਸਰਬੱਤ ਦਾ ਭਲਾ ਮੰਗਦੇ ਆ। ਤੇ ਮੇਰਾ ਮਕਸਦ ਹੈ ਕਿ ਇਹ ਅਚੀਵਮੈਂਟ ਜਿਹੜੀ ਵੀ ਮੈਂ ਪ੍ਰਾਪਤ ਕਰਦਾ, ਵੀ ਆਪਣੇ ਜਿਹੜੇ ਨੌਜਵਾਨ ਨੇ ਨਸ਼ਿਆਂ ਤੋਂ ਦੂਰ ਜਾ ਕੇ ਇੱਕ ਸਟਰੋਂਗ ਬਣਨ, ਜਿਹਦੇ ਲਈ ਮੈਂ ਆਪਣੀ ਅਕੈਡਮੀ ਬਣਾਈ ਹੋਈ ਹੈ, ਸਟੀਲ ਮੈਨ ਅਕੈਡਮੀ, ਸਾਡੇ ਇਲਾਕੇ ਦੇ ਵਿੱਚ ਇਸਮਾਇਲਾਬਾਦ ਵਿੱਚ ਹੈਗੀ ਹੈ। ਇਹਦੇ ਵਿੱਚ ਮੈਂ 250 300 ਬੱਚਾ ਮੈਂ ਤਿਆਰ ਕਰ ਰਿਹਾ ਜੋ ਨਸ਼ਿਆਂ ਨੂੰ ਛੱਡ ਕੇ ਪਲੇ ਗੇਮਾਂ 'ਚ ਜਾ ਰਿਹਾ। ਤੇ ਅਸੀਂ ਬਹੁਤ ਰਿਜ਼ਲਟ ਵੀ ਪ੍ਰਾਪਤ ਕੀਤੇ ਨੇ, ਜਿਵੇਂ ਹੁਣ ਅਸੀਂ ਪਿੱਛੇ ਲਾਸਟ ਹੰਗਰੀ 11 ਬੱਚੇ, ਪੰਜ ਕੁੜੀਆਂ, ਪੰਜ ਮੁੰਡੇ ਸਾਡੇ ਗੋਲਡ ਮੈਡਲ ਜਿੱਤ ਕੇ ਆਏ ਸੀ। ਤੇ ਹੋਰ ਵੀ ਬਹੁਤ ਅਸੀਂ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਤਿਆਰ ਕੀਤੇ ਨੇ। ਮਕਸਦ ਸਿਰਫ ਇਹੀ ਹੈ ਕਿ ਆਪਣਾ ਦੇਸ਼ ਨਸ਼ਿਆਂ ਤੋਂ ਮੁਕਤ ਹੋਵੇ ਤੇ ਸਟਰੋਂਗ ਤੇ ਸਵਸਥ ਬਣੇ। ਤੇ ਆਪਣੇ ਜਿਹੜਾ ਸਿੱਖੀ ਦਾ ਨਿਸ਼ਾਨ ਸਾਹਿਬ ਹੈ, ਉਹ ਆਪਾਂ ਹਰ ਜਗ੍ਹਾ ਲਹਿਰਾਈਦਾ ਹੈ। ਪਹਿਲਾਂ ਹੰਗਰੀ ਦੇ ਵਿੱਚ ਵੀ ਲਹਿਰਾਇਆ ਸੀ ਤੇ ਹੁਣ ਜਲਦ ਹੀ ਆਪਾਂ ਆਪਣਾ ਸਿੱਖੀ ਦਾ ਨਿਸ਼ਾਨ ਸਾਹਿਬ ਤੇ ਇੰਡੀਆ ਦਾ ਝੰਡਾ ਵਰਲਡ ਲੈਵਲ ਤੇ ਸਟੀਲ ਮੈਨ ਆਫ ਵਰਲਡ ਦਾ ਖਿਤਾਬ ਜਿੱਤ ਕੇ ਲਹਿਰਾਉਣਾ ਹੈ। ਤੁਹਾਡਾ ਸਭ ਦਾ ਧੰਨਵਾਦ ਜੋ ਤੁਸੀਂ ਇੰਨਾ ਪਿਆਰ ਤੇ ਮਾਨ ਸਨਮਾਨ ਦਿੰਦੇ ਹੋ। Thank you all. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।